ਸਨੇਚਿੰਗ ਵਿਰੁੱਧ ਸ਼ੀੜੀ ਮਹਿਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ 15 ਚੋਰੀ ਦੇ ਮੋਟਰਸਾਈਕਲਾਂ ਸਮੇਤ ਤਿੰਨ ਕੀਤੇ ਕਾਬੂ ਮਾਣਯੋਗ ਡਾਕਟਰ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਬੀ ਜ਼ਿਲ੍ਹਾ ਅਸ਼ੀਰਪਗਿਕ ਨਗਰ ਵੱਲੋਂ ਭੇੜੇ ਅਨਸਰਾਂ ਵਿਰੁੱਧ ਸ਼ੀੜੀ ਮਹਿਮ ਦੌਰਾਨ ਇਹ ਰਿਕਵਰੀ ਕੀਤੀ ਗਈ ਡਿਸਟ੍ਰਿਕਟ ਨਵਾਂ ਸ਼ਹਿਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਮਹੀਨਿਆਂ ਦੇ ਦੌਰਾਨ ਸਾਡੇ ਮਾਨਯੋਗ ਐਸਐਸਬੀ ਸਾਹਿਬ ਵੱਲੋਂ ਜੋ ਵੀ ਸਾਨੂੰ ਨਿਰਦੇਸ਼ ਦਿੱਤੇ ਗਏ ਸਨ ਉਹਨਾਂ ਵਿਚਾਰ ਨਿਰਦੇਸ਼ਾਂ ਨੂੰ ਫੋਲੋ ਕਰਦੇ ਕਰਦੇ ਹੀ ਸਾਡ ਨੂੰ ਸਫਲਤਾ ਮਿਲੀ ਜਦੋਂ ਸਾਡੇ ਡੀਐਸਪੀ ਬਲਾਚੌਰ ਸਾਡੇ ਐਸਐਚਓ सदर ਬਲਾਚੌਰ ਅਤੇ ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ ਜਿਨ੍ਹਾਂ ਨੇ ਬੜੀ ਮੁਸਤਕਬੀ ਦੇ ਨਾਲ ਬੜੇ ਇਸ਼ਲਾਗਾ ਜੋ ਢੰਗ ਦੇ ਨਾਲ ਜਿਹੜੇ 15 ਮੋਟਰਸਾਈਕਲ ਜਿਹੜੇ ਹੈਗੇ ਉਹ ਰਿਕਵਰ ਕੀਤੇ ਇਹਦੇ ਵਿੱਚ ਤਿੰਨ ਜਿਹੜੇ ਨੌਜਵਾਨ ਬੱਤੀ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਕਾਬੂ ਕੀਤਾ ਹੈ। ਇਹ ਤਿੰਨ ਵਿਅਕਤੀ ਜਿਹੜੇ ਹੈਗੇ ਇੱਕ ਦਾ ਨਾਮ ਰਾਜਵੀਰ ਹੈ, ਇੱਕ ਲਖਮਾਨ ਹੈ ਤੇ ਇੱਕ ਗੋਰਖ। ਤੇ ਇਹਨਾਂ ਨੂੰ ਗ੍ਰਿਪ ਰਿਪੋਰਟ ਦੇ ਵਿੱਚ ਪੇਸ਼ ਕਰਕੇ ਤਾਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ ਕਿ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹ ਚੱਲੇ। ਸਾਰੇ ਜਿਹੜੇ ਦੋਸ਼ੀ ਬੜੇ ਤਿੰਨ ਇਹ ਲੋਕਲ ਹੈਗੇ ਬਾਹਰ ਬਿਲੋਂਗ ਕਰਦੇ ਹੋਰ ਕਿਸੇ। ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਇਹ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ। ਦੋ ਦੋਸ਼ੀ ਬਲਾ ਚੋੜ ਦੇ ਇੱਕ ਦੋਸ਼ੀ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ। ਕਿਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਜੀ ਇਹਨਾਂ ਦੇ ਉੱਪਰ ਕੋਈ ਮਾਮਲਾ ਦਰਜ ਨਹੀਂ ਹੈਗਾ ਤੇ ਉਹਨੇ ਫਸਟ ਏਰੀਆ ਦਾ ਜੋ ਇਹ ਇਹ ਬੰਦੇ ਜਿਹੜੇ ਸੀਗੇ ਥਰਡ ਸਾਈਡ ਦੇ ਉੱਪਰ ਜੀ ਦੇ ਵਿੱਚ ਰਹਿੰਦੇ ਸੀਗੇ ਅਤੇ ਉਸੇ ਹੀ ਏਰੀਆ ਦੇ ਆਲੇ ਦੁਆਲੇ ਜਿਹੜੇ ਹੈਗੇ ਇਹ ਚੋਰੀ ਹੋਰ ਸਿਕਲ ਚੋਰੀ ਕਰਕੇ ਤੇ ਇਹਨਾਂ ਨੂੰ ਫਰਦਰ ਅੱਗੇ ਵੇਚਦੇ ਸੀ ਸਰ ਇਹ ਇਸ ਲਈ ਕਰਦੇ ਨਹੀਂ ਸੀ ਕਿ ਕਿਸੇ ਨੂੰ ਕਿਸੇ ਨੂੰ ਬੇਸ਼ਿਕੋ ਪੜਾਈ ਕਰਨ ਤੋਂ ਬਾਅਦ ਸਿਰਫ ਪੀਜੀ ਰਹਿ ਰਹੇ ਸੀਗੇ ਇਹਨਾਂ ਦਾ ਹੀ ਕੰਮ ਸੀਗਾ ਕਿ ਚੋਰੀ ਦੇ ਮੋਟਰਸਾਈਕਲ ਲੈ ਕੇ ਰਗਾ ਤੂੰ ਲੈ ਕੇ ਦੂਜੀ ਜਗ੍ਹਾ ਤੇ ਪਹੁੰਚ। ਇਹੀ ਇਹਨਾਂ ਦਾ ਜਿਹੜਾ ਸੀਗਾ ਸਾਧਨ ਸੀਗਾ ਕਮਾਈ ਦਾ। ਸਾਡੇ ਇਹ ਕਿਹੜੇ ਮੋਟਰਸਾਈਕਲ ਫਿਲਹਾਲ ਸਾਡੇ ਕੋਲ 15 ਮੋਟਰਸਾਈਕਲ ਰਿਕਵਰ ਹੋਏ ਆ ਲੇਕਿਨ ਸਾਡੀ ਇਨਵੈਸਟੀਗੇਸ਼ਨ ਹਲੇ ਵੀ ਚੱਲੂ ਹੈ ਤੇ ਫਰਦਰ ਜਿਹੜੀ ਹੈਗੀ ਹੋਰ ਵੀ ਰਿਕਵਰੀ ਜਿਹੜੀ ਹੈਗੀ ਹੋ ਪੈਨਸਰ। ਸਰ ਇਹ ਕਿਹੜੇ ਮੋਟਰਸਾਈਕਲ ਫੜੇ ਆ ਲੋਕਾਂ ਲੱਗੇ ਬਾਹਰ ਦੇ ਇੱਕ ਤੋਂ ਇਹ ਆਪਾਂ ਹੁਣ ਦੇਖ ਰਿਹਾ ਜਿਆਦਾਤਰ ਮੋਟਰਸਾਈਕਲ ਜਿਹੜੇ ਹੈਗੇ ਆ ਰੋਪੜ ਚੰਡੀਗੜ੍ਹ ਸਾਈਡ ਦੇ ਹੁਣ ਫਰਦਰ ਜਿਹੜੇ ਹੈਗੇ ਇਹਨਾਂ ਦਾ ਚੈਸੀ ਨੰਬਰ ਹੋਰ ਇਹਨਾਂ ਤੋਂ ਪਾ ਇਹਨਾਂ ਦੇ ਜਿਹੜੇ origignal ਜਿਹੜੇ owners ਜਿਹੜੇ ਹੈਗੇ ਉਹਨਾਂ ਨੂੰ ਆਪਾਂ ਅੱਡਿਸ਼ਨ ਸਰੀ ਚੋਰੀ ਕਰਕੇ ਵੇਚਦੇ ਕਿੱਥੇ ਸੀ ਕਿ ਇਹ ਹੋਰੋਂ ਪਰ ਉਹ ਦਾ ਰਿਮਾਂਡ ਰਿਮਾਂਡ ਦੇ ਵਿੱਚ ਆਪਾਂ ਫਰਦਰ ਇਨਵੈਸਟੀਗੇਟ ਕਰਦੇ ਆਪਾਂ ਦੇਖਦੇ ਆਂ ਕਿ ਇਹਨੂੰ ਕਿਸ ਤੋਂ ਉਹਨਾਂ ਨੂੰ ਫਰਦਰ ਵੇਚਦੇ ਸੀ ਜਿਵੇਂ ਪੰਚਨਾ ਮੋਟਰਸਾਈਕਲ ਸਰ ਪੜੇ ਇੱਕੋ ਜਗ੍ਹਾ ਤੋਂ ਪੜੇ ਕਿ ਵੱਖ-ਵੱਖ ਥਾਂ ਤੋਂ ਪੜੇ ਜੀ ਇਹ ਜੀ ਦੇਖੋ ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੁੰਦਾ ਉਹ ਲਿੱਖਤ ਪਰਦੇ ਵਿੱਚ ਕਿੰਨਾ ਸਾਰਾ ਕੁਝ ਹੈ ਸਿਰ ਕਿਥੋਂ ਬੜੇ ਨਿਕਲ ਤਿੰਨੋਂ ਜਿਹੜੇ ਹੈਗੇ ਜੀ ਸਾਡੀ ਨਾਕਾ ਬੰਦੀ ਚੱਲ ਰਹੀ ਸੀਗੀ ਨਾਕਾ ਬੰਦੀ ਦੇ ਦੌਰਾਨ ਜਿਹੜੇ ਹੈਗੇ ਇਹ ਬੰਦੇ ਜਿਹੜੇ ਸੀਗੇ ਭਗਾਉਂਦੇ ਸੀਗੇ ਬੜਾ ਚੋਣ ਦੇ ਵਿੱਚ ਤਿੰਨੋਂ ਇਕੱਲੇ ਬੜੇ ਜੇ ਦੂਸਰੇ ਦਿਨ ਉਹਗੇ ਇਨਫੋਰਮੇਸ਼ਨ ਸਾਡੀ ਇਨਵੈਸਟੀਗੇਸ਼ਨ ਹੈ ਪਹਿਲਾਂ ਆਪਾਂ ਇੱਕ ਬੰਦਾ ਕਾਬੂ ਕੀਤਾ ਸੀਗਾ ਫਿਰ ਉਸ ਤੋਂ ਪਤਾ ਲੱਗਿਆ ਕਿ ਇਹ ਗਰੂਪ ਜਿਹੜਾ ਹੈਗਾ ਤਿੰਨ ਬੰਦਿਆਂ ਦਾ ਗਰੂਪ ਹੈ ਕਿਉਂਕਿ ਫਰਦਰ ਜਿਹੜੇ ਸੀਗੇ ਆਪਾਂ ਦੋ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਕਾਬੂ ਕੀਤਾ ਸੀ ਤੇ ਐਂਡੀਪੀਐਸ ਨਾਲ ਵੀ ਸੰਬੰਧ ਰਹਿਤ ਹੈ ਲੇਖਨਰ ਨੇ ਜੱਸਰੂ ਦੇ ਮੋਟਰ ਵਾਹਨ ਚੋਰੀ ਹੋਇਆ ਫਿਲਹਾਲ ਦੀ ਘੜੀ ਦੇ ਵਿੱਚ ਤਾਂ ਸਿਰਫ ਇਨਾ ਵੱਲੋਂ ਚੋਰੀ ਸੰਬੰਧੀ ਹੀ ਗੱਲ ਜਿਹੜੀ تصدیق ਹੋਈ ਹੈ ਲੇਕਿਨ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਇਨਵੋਲ ਹੈ ਉਹ ਪਤਾ ਲੱਗੇ ਠੀਕ ਹੈ ਜੀ